ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ, ਤਰੀਕ ਹੈਗੀ ਆ ਜੀ ਪੰਜ, ਸਵੇਰ ਦਾ ਟਾਈਮ ਆ, ਮਾਰਨਿੰਗ ਦਾ ਵੱਜ ਚੁੱਕੇ ਨੇ ਇੱਥੇ ਸੱਤ ਤੇ ਆਪਾਂ ਕਰ ਰਹੇ ਸੀਗੇ ਸਾਫ਼ ਸਫਾਈ। ਪਹਿਲਾਂ ਆਪਾਂ ਕਰਦੇ ਹੁੰਦੇ ਹਾਂ ਪਸ਼ੂਆਂ ਥੱਲੇ, ਉਸ ਤੋਂ ਬਾਅਦ ਜਾ ਕੇ ਉੱਪਰ ਝਾੜੂ ਪੋਚਾ ਕਰਦੇ ਹੁੰਦੇ ਹਾਂ। ਤੇ ਇੱਥੇ ਮੈਂ ਤੇ ਸਹਿਜਪ੍ਰੀਤ ਦੋਏ ਚੱਕ ਰਹੇ ਸੀਗੇ ਗੋਹਾ, ਕਿਉਂਕਿ ਜੀ ਪਹਿਲਾਂ ਸੰਨੀ ਵਗੈਰਾ ਕਰਕੇ ਉਸ ਤੋਂ ਬਾਅਦ ਡੰਗਰਾਂ ਨੂੰ ਪਾਣੀ ਵਗੈਰਾ ਪਿਲਾ ਤਾ ਤੇ ਹੁਣ ਆਪਾਂ ਇੱਥੇ ਚੱਕ ਰਹੇ ਹਾਂ ਗੋਹਾ ਤੇ ਸੁੰਬਰ ਦਾਂਗੇ ਜੀ। ਉੱਥੇ ਜਸਕਰਨ ਸਾਡੀ ਵੀਡੀਓ ਬਣਾ ਰਿਹਾ ਸੀਗਾ। ਆਪਣੇ ਅੱਜ ਵਾਹੁਣ ਵਾਲੇ ਵੀ ਆਏ ਸੀਗਾ। ਇੱਕ ਜਿਹੜਾ ਕਿਆਰਾ ਰਹਿੰਦਾ ਸੀਗਾ ਉਹ ਵੀ ਆਪਾਂ ਨੇ ਵਾਹ ਕੇ ਬੀਜ ਦਿੱਤਾ। ਤੇ ਉਹ ਨੀਚੇ ਨਾ ਉਹ ਸਹਿ ਜਸਕਰਨ ਦਿਖਾ ਰਿਹਾ ਸੀਗਾ ਤੁਹਾਨੂੰ, ਉਹਨੇ ਡੋਲੀ ਦੇ ਵਿੱਚ ਨਾ ਕੁੱਤੀ ਇੰਨਾ ਤੰਗ ਕਰਦੀ ਸੀਗੀ ਬੱਕਰੀਆਂ ਨੂੰ, ਤਾਂ ਕਰਕੇ ਉਹਨੇ ਉਹਦੇ ਵਿੱਚ ਬੰਦ ਕਰਤੀ ਸੀਗੀ ਡੋਲੀ ਦੇ ਵਿੱਚ, ਤੇ ਉਹ ਉੱਥੇ ਬੰਦ ਕਰੀ ਹੋਈ ਆ। ਫੇਰ ਜੀ ਮੈਂ ਆ ਗਈ ਸੀਗੀ ਉੱਥੇ ਗੋਹਾ ਕੂੜਾ ਚੱਕ ਕੇ ਸਾਰਾ ਸਾਫ਼ ਸਫਾਈਆ ਕਰਕੇ ਉੱਪਰ ਉਹ ਤੇ ਉੱਪਰ ਹੁਣ ਆਪਾਂ ਸਾਰਾ ਹੀ ਭਾਂਡੇ ਵਗੈਰਾ ਚਿਣ ਦਾਂਗੇ ਤੇ ਚਾਦਰਾਂ ਵਗੈਰਾ ਸਾਰਾ ਕੁਛ ਝਾੜ ਕੇ ਵਿਛਾ ਦਾਂਗੇ। ਉਸ ਤੋਂ ਬਾਅਦ ਰੋਟੀ ਲਾ ਕੇ ਫਿਰ ਮੈਂ ਝਾੜੂ ਵਗੈਰਾ ਲਾਉਂਗੀ, ਕਿਉਂਕਿ ਜੀ ਅੱਜ ਮੈਂ ਛੇਤੀ ਛੇਤੀ ਕੰਮ ਨਿਬੇੜ ਰਹੀ ਸੀ। ਮੈਂ ਜਾਣਾ ਸੀਗਾ ਇੱਥੇ ਆਪਣੇ ਪਿੰਡੇ ਜਾਣਾ ਸੀਗਾ, ਜਾਣਾ ਮੇਰਾ ਜ਼ਰੂਰੀ ਸੀਗਾ, ਤਾਂ ਕਰਕੇ ਮੈਨੂੰ ਐਂ ਸੀਗਾ ਵੀ ਫਟਾਫਟ ਕੰਮ ਨਿਬੇੜਦਾ। ਉੱਧਰ ਵਿੱਚੇ ਤਾਂ ਅੱਜ ਆਪਣੇ ਵਾਹੁਣ ਵਾਲੇ ਆ ਗਏ, ਕਿਉਂਕਿ ਜੀ ਰੌਣੀ ਕਰੀ ਪਈ ਸੀਗੀ, ਰੌਣੀ ਸੁੱਕਦੀ ਸੀਗੀ ਤੇ ਵਿੱਚੇ ਮੇਰਾ ਜਾਣ ਦਾ ਹੋ ਗਿਆ। ਫਿਰ ਕੰਮ ਮੈਂ ਫਟਾਫਟ ਨਿਬੇੜੇ। ਮੈਨੂੰ ਐਂ ਸੀਗਾ ਵੀ ਸਾਜਰੇ ਜਾਣਾ ਪੈਣਾ ਤੇ ਉੱਧਰੋਂ ਮੇਰੇ ਪੇਕੇ ਸਾਈਡੋਂ ਮੇਰੇ ਭਰਾ ਤੇ ਮੰਮੀ ਨੇ ਵੀ ਆਉਣਾ ਸੀਗਾ। ਉਹਨਾਂ ਦੀ ਵੀ ਮੈਨੂੰ ਚਲੋ ਉਡੀਕ ਸੀਗੀ ਵੀ ਚਲੋ ਉਹ ਵੀ ਨਾ ਆ ਜਾਣ ਛੇਤੀ, ਵੀ ਕੰਮ ਨਿਬੇੜ ਲਾਂ, ਕਿਉਂਕਿ ਜੀ ਫਿਰ ਕੰਮ ਨਿਬੜਿਆ ਹੁੰਦਾ ਫਿਰ ਅਗਲਾ ਬੈਠਾ ਵੀ ਚੰਗਾ ਲੱਗਦਾ ਕੋਲ। ਜੇ ਆਪਣਾ ਕੰਮ ਪਿਆ ਹੋਵੇ ਫਿਰ ਬੈਠੇ ਵੀ ਨਹੀਂ ਚੰਗੇ ਲੱਗਦੇ ਹੈਗੇ ਆਪਾਂ। ਤੇ ਇਸ ਲਈ ਜੀ ਮੈਂ ਕੰਮ ਫਟਾਫਟ ਕਰ ਰਹੀ ਸੀਗੀ। ਇੱਧਰ ਰਸੋਈ ਦਾ ਸਾਫ਼ ਸਫਾਈਆਂ, ਮਤਲਬ ਭਾਂਡੇ ਵਗੈਰਾ ਚਿਣ ਕੇ ਸਾਰੇ ਇੱਧਰ ਮੈਂ ਆ ਗਈ ਸੀਗੀ ਇੱਧਰ ਬੈੱਡਰੂਮ 'ਚ। ਹੁਣ ਇੱਧਰਲੀ ਚਾਦਰ ਝਾੜ ਕੇ ਐਨ ਵਿਛਾ ਦਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸਿਆ ਜਿਕਣ ਵੀ ਝਾੜੂ ਬਾਅਦ 'ਚ ਲਾਵਾਂਗੇ, ਪਹਿਲਾਂ ਮੈਂ ਸਿਰਫ ਚਾਦਰਾਂ ਝਾੜ ਝਾੜ ਕੇ ਵਿਛਾ ਲਾਂਗੀ।
ਆਪਣੇ ਇੱਥੇ ਸਹਿਜਪ੍ਰੀਤ ਵੀ ਗਿਆ ਹੋਇਆ ਸੀਗਾ, ਉਹ ਵੀ ਸਾਜਰੇ ਚਲੇ ਗਿਆ ਸੀਗਾ ਅੱਡੇ 'ਤੇ। ਉਹਨੂੰ ਕੁਛ ਕੰਮ ਵੀ ਸੀਗਾ, ਸਿਲੰਡਰ ਵਗੈਰਾ ਭਰਾ ਕੇ ਲੈ ਕੇ ਆਉਣਾ ਸੀਗਾ ਉਹਨੇ। ਉਹਨਾਂ ਦੇ ਉਹਨਾਂ ਦਾ ਹੀ ਸਿਲੰਡਰ ਆਇਆ ਪਿਆ ਸੀਗਾ ਜੀ, ਜਿਨ੍ਹਾਂ ਦੇ ਆਪਾਂ ਨੇ ਜਾਣਾ ਪਿੰਡ ਵਿੱਚ, ਅਤੇ ਉਹਦਾ ਸਿਲੰਡਰ ਭਰਾ ਕੇ ਲੈ ਕੇ ਆਉਣਾ ਸੀ, ਤਾਂ ਕਰਕੇ ਉਹ ਅੱਡੇ 'ਤੇ ਚਲੇ ਗਿਆ ਸੀਗਾ। ਉਹ ਅਤੇ ਜੋਤ ਦੋਏ ਸਾਜਰੇ ਚਲੇ ਗਏ ਸੀਗੇ ਅਤੇ ਫਿਰ ਉੱਥੋਂ ਉਹਨੇ ਆਪਣੇ ਫੋਨ ਦਾ ਨੈੱਟ ਵੀ ਪਵਾਉਣਾ ਸੀਗਾ, ਇੱਕ ਦੋ ਸਮਾਨ ਜੇ ਵੀ ਲੈ ਕੇ ਆਉਣੇ ਸੀਗੇ।
ਸਹਿਜ ਆ ਗਿਆ,
ਅਤੇ ਇੱਥੇ ਜੀ ਸਹਿਜਪ੍ਰੀਤ ਆ ਗਿਆ ਸੀਗਾ।
ਸਹਿਜ ਆ ਕੇ ਆਇਆ ਅੱਡੇ ਤੇ। ਸਹਿ ਕੀ ਲੈ ਕੇ ਆਇਆ?
ਸੋਲਾਂ।
ਤੇ ਸੂਈ ਸੂਈ ਮੰਗਾਈ ਹੈ ਮੈਂ, ਸੂਈ ਟੁੱਟ ਗਈ ਸੀ ਕੱਲ੍ਹ। ਤੇ ਇਹ ਕੀ ਹੈ?
ਬਾਹਾਂ।
ਇਹ ਤਾਂ ਹੈਗੀ ਸੀ,
ਤੇਰੇ ਕੋਲ ਹੈਗੀਆਂ।
ਤੈਂ ਕੀ ਤੋੜਨਾ?
ਮੂੰਗੀ।
ਇੱਕ ਮੰਗਾਈ ਰੀਲ ਆਹ
ਮੇਰੇ ਵਾਲੇ।
ਸਹਿਜ ਕੱਟ ਲੈ ਕੇ ਆਇਆ। ਕਿੰਨੇ ਦਿੱਤੇ ਨੇ? ਕਿੰਨੇ ਦਿੱਤੇ ਨੇ? ਹੈ?
ਤੀਹ ਰੁਪਏ।
ਸਵੀਟੀ ਵਾਸਤੇ ਲੈ ਕੇ ਆਇਆ ਸੰਗਲੀ, ਇਹ ਬਾਜੂ।
ਹਾਂ।
ਕਹਿੰਦਾ ਹਟ ਜਾ, ਦਿਖਾ ਕੇ।
ਰੀਲ ਵੀ ਲਿਆਂਦੀ।
ਕਹਿੰਦਾ ਅੱਜ ਇਹਨੇ ਭਿੰਡੀਆਂ ਤੋੜੀਆਂ ਨੇ, ਅੱਜ ਇੱਕ ਦਿਨ ਦੇ ਵਿੱਚ ਇਹਦੇ ਖਾਜ ਹੋਣ ਲੱਗ ਗਈ, ਇਸ ਲਈ ਲੈ ਕੇ ਆਏ ਬਾਜੂ। ਇਹ ਪਾ ਕੇ ਭਿੰਡੀਆਂ ਤੋੜਿਆ ਕਰੂ, ਨਾਲੇ ਮੂੰਗੀ ਮੂੰਗੀ ਤੋੜਿਆ ਕਰੂਗਾ।
ਬਾਜੂ ਵੀ ਬਾਹਾਂ।
ਮੰਮੀ
ਲੈ ਕੇ ਆਇਆ ਤਰਬੂਜ। ਹਾਂ ਹਾਂ,
ਮੰਮਾ, ਤਿੰਦਰ ਪਹੁੰਚ ਗਿਆ, ਹੁਣੇ ਪਹੁੰਚਿਆ।
ਹਰੀਆਂ ਮਿਰਚਾਂ, ਟਮਾਟਰ।
ਛੱਡ ਕੇ ਕੌਣ ਗਿਆ ਤੁਹਾਨੂੰ?
ਟੈਕਸੀ।
ਤੁਹਾਨੂੰ ਕੌਣ ਛੱਡ ਕੇ ਗਿਆ?
ਅਸੀਂ ਮੋਟਰਸਾਈਕਲ ਤੇ ਆਏ।
ਕਿਹਦੇ?
ਤਾਊ ਦੇ।
ਤੁਸੀਂ ਦੇਖਿਆ ਆਉਂਦਾ ਹੁਣ?
ਹੁਣ ਜੀ ਇਹ ਜਾ ਕੇ ਆਇਆ ਹੱਟੀ ਆ, ਦੇਖੋ ਠੰਡਾ। ਬਸ
ਦੋ ਸੌ
ਕੀ ਦੋ
ਦੋ ਸੌ ਦਿੱਤਾ।
ਟਾਈਮ
ਤਾਊ ਕਹਿੰਦਾ ਦੋ ਸੌ ਦੋ ਸੌ।
ਹੈ ਦੇਤਾ। ਇਹ ਸੰਗਲੀ ਹੈ।
ਚਲੇ ਉੱਥੇ ਆਏ ਸੀ।
ਤੈਨੂੰ ਕਿੱਥੇ ਮਿਲਿਆ?
ਹੁਣ ਜਦ ਅਸੀਂ ਟਰੈਕਟਰ ਛੱਡਣ ਗਏ ਆ,
ਕੱਲ ਚਾਦਰ ਵਿਛਾਉਣੀ ਆ ਬ੍ਰੈਡ
ਉਹਨੂੰ ਅਸੀਂ ਜਗ੍ਹਾ ਦਿੱਤੀ ਹੈ ਨਿੰਗ ਨੂੰ, ਟੈਕਸੀ ਨੂੰ। ਟੈਕਸੀ ਸ਼ਿਫਟ ਟੈਕਸੀ ਟੈਕਸੀ ਕਰਾ ਕੇ ਆਇਆ, ਸ਼ਿਫਟ ਟੈਕਸੀ
ਆ ਵਿਛਾ।
ਮਾਮੇ ਨੂੰ ਤੁਰ ਪਏ।
ਨਹੀਂ ਲੇਟ ਕਰੂੰਗੀ, ਚੱਲ ਵਿਛਾ ਦੇ।
ਹੈ। ਮੰਮੀ,
ਜਿੰਦਰ ਤਾਂ ਆ ਵੀ ਗਿਆ, ਫਿਰ ਗਾਹਕ ਛੇਤੀ ਭਰਾ ਲੈਣਾ ਉਹਨਾਂ ਨੇ।
ਢਾਈ ਵਜੇ ਦਾ ਟਾਈਮ ਹੋਣਾ, ਇੰਨੀ ਛੇਤੀ।
ਉਹ ਯਾਰ ਪਾਠ ਉਹ ਹੋਰ ਉਧਰ ਹੁੰਦਾ, ਪਰ ਹੋਰ ਬੁੜੀ ਦਾ ਪਾਠ ਹੋ ਰਿਹਾ।
ਆਹੋ ਪਊਗਾ ਬਾਹਰਲੀ ਬਾਹਰ ਇੱਕ ਬੇਬੇ ਨਹੀਂ ਮਰੀ ਹੈਗੀ ਕਿਸੇ ਦੀ।
ਇਹ ਤਾਂ ਫਿਰ ਘਰੇ ਹੋ ਰਿਹਾ ਹੈ।
ਹੂੰ
ਜਿੰਦਰ ਰੋਣ ਜਾਂਦੇ ਸਾਰਾ ਉਹਦਾ ਰੋਣ ਲੱਗ ਜਾਣਾ ਹਨਾ। ਦਸ ਵਿਚਾਰਾ ਦਸ ਇੰਨੀ ਦੂਰੋਂ ਆਇਆ ਹਨਾ।
ਇੱਕ ਫਿਰ ਮੈਂ ਮਾਰਨੇ ਨਹੀਂ ਫਿਰ ਮਾਰਾਂਗੇ।
ਪਾਪਾ ਕਿੱਥੇ ਆ? ਇੱਥੇ ਸੌਦੇ ਲੈ ਕੇ ਆਉਣੇ ਆ।
ਭੋਗ ਤੇ ਲੇਟ ਨਹੀਂ ਹੋਏਗਾ।
ਕਿਹੜੇ ਤੇ ਜਾਣਾ?
ਇੱਥੇ ਜਾਇਆ ਜੋ ਕਹਿੰਦਾ ਤਾਂ ਸੀ।
ਜਾਇਆ ਮੈਂ ਕਹਿਣਾ ਹੀ ਆ
ਬੱਬੀ, ਸਵੀਟੀ ਦਾ ਪੱਟਾ ਕਿੱਥੇ ਆ?
ਹੂੰ ਫੱਟਾ ਲੱਭਣਾ ਪੈਣਾ ਉਹਦਾ।
ਤੋੜਤਾ ਬਟਨ ਤੋਂ।
ਨਾ ਹੈਗਾ ਏ, ਉਹ ਤਾਂ ਮੈਂ ਰੱਖਤਾ ਕਿਤੇ।
ਉਹ ਵੀ ਪਿਆ ਸੀ ਉੱਥੇ। ਆ ਸਵੇਰੇ ਤੇ ਟੁੱਟਿਆ ਦਾ ਪਿਆ ਸੀ। ਕਿੱਥੇ ਰੱਖਦੀਆਂ ਮਾਹਾਂ ਆਈਆਂ? ਆ ਦੇ ਇੱਥੇ ਪਿਆ ਸੀ ਸਵੇਰੇ ਟੁੱਟਿਆ ਹੋਇਆ। ਅੱਧਾ ਘੰਟਾ ਪਿਆ ਸੀ ਸਵੇਰੇ ਟੁੱਟਿਆ ਹੋਇਆ। ਇੱਥੇ ਦੇਖਿਆ ਮੈਂ ਟੁੱਟਿਆ ਪਿਆ। ਠੰਡਾ ਕੱਚਾ ਹੀ ਹੈ।
ਹਾਂ ਹਾਂ,
ਇਹ ਕਿਹਨੇ ਪੀ ਲਿਆ?
ਅਸੀਂ ਤਾਊ ਤੇ ਮੈਂ ਤੇ ਕੋਈ ਪਤਾ ਕੀ ਕਿੱਥੇ ਹੈ? ਮੰਮੀ, ਪੜੇ ਨਹੀਂ ਮਿਲ ਰਿਹਾ ਹੈ।
ਹਾਂ, ਫੱਟਾ ਲੱਭ ਕੇ ਦਿੰਨੀ ਇੱਕ ਮਿੰਟ।
ਪੂਰੇ ਪਿਆ ਸੀ, ਵੱਢਿਆ ਹੋਇਆ ਟੁੱਟਾ ਟੁੱਟ ਗਿਆ ਉਹ ਜਿੱਥੇ ਗਿਆ ਹੋਇਆ।
ਪਾਰਟੀ ਕਿਹਨੇ ਦੱਸਿਆ ਦੱਸੇ ਮੈਨੂੰ। ਹੋਰ
ਉਹ ਪਿੰਕ ਉਹ ਚ ਦੇਖ ਸਮਾਨ, ਉਹ ਤੋਂ ਮੈਂ ਇਕੱਠਾ ਕਰਕੇ ਰੱਖਿਆ ਸਾਰਾ।
ਕਿੱਥੇ
ਆ ਪਿੰਕ ਝੋਲੇ ਚ ਦੇਖ ਜਾਂ ਫਿਰ
ਕਿੱਥੇ ਕਿਹੜਾ ਤੋੜਦਾ ਯਾਰ? ਜ਼ਿਆਦਾ ਹੋ ਵੀ ਲੱਗ। ਓਹੋ, ਹੈ ਨੀ ਬੱਬੀ।
ਹੈਗਾ ਪਿੰਕ ਦੇ ਵਿੱਚ,
ਚਲ ਫਿਰ ਮੈਂ ਆਪਦੇ ਆਪਦੇ ਅਗਲੇ ਵਾਰ ਜਾਊਂਗੀ ਬਸ।
ਸੀਪੇ ਚ ਦੇਖ ਲੈ।
ਐ ਪਾ ਦੋ ਤੇ ਦੇਖ ਮੰਮਾ, ਉਹ ਐ ਕਰਕੇ ਦੇਖ, ਆ ਦੇਖ, ਐ ਪਾ ਦੋ ਮੰਮੀ।
ਆਹੋ, ਆਈ ਪਾ ਦੇ ਇਹਨੂੰ, ਨਹੀਂ ਸੰਗ ਪਾ ਦੇ, ਪਾ ਦੇ।
ਵੀੜੀ ਹੈ ਕਿੱਧਰ? ਐ ਪਾ ਨਾ ਸਹਿਜ ਐ ਨਹੀਂ ਹੈ ਜੈ ਛੋੜਾ ਜਬ ਤੇ ਕਰੂੰ ਐ ਨੇ ਐ ਬੜਾ ਤੇ
ਦਰਾਜ ਟੁੱਟਿਆ।
ਦੋ ਕਿੱਥੇ?
ਲੱਭਣ ਚਲੇ ਗਈ ਲੱਗਦਾ।
ਮੰਮੀ, ਕਿਹੜੀ ਕਿੱਥੇ ਮਿਲ ਗਈ ਯਾਰ?
ਥੱਲੇ ਚਲੇ ਗਈ ਆ ਬਾਥਰੂਮ ਚ ਦੇਖ।
ਸਵੀਟੀ ਆਜਾ। ਹਾਂ।
ਸ਼ਾਮ ਦਾ ਵੇਲਾ ਹੋ ਗਿਆ, ਮੌਸਮ ਹੋ ਗਿਆ ਪੂਰਾ ਸੁਹਾਣਾ। ਦੇਖੋ ਕਿੰਨੀ ਸੋਹਣੀ ਹਵਾ ਚੱਲ ਰਹੀ ਆ, ਬਹੁਤ ਸੋਹਣੀ, ਐਨ ਠੰਡਾ ਜਿਹਾ ਹੋ ਗਿਆ ਮੌਸਮ ਬਿਲਕੁਲ, ਬਹੁਤ ਵਧੀਆ ਲੱਗਦਾ ਠੰਡਾ ਠੰਡਾ। ਪਤਾ ਨਹੀਂ ਕਿੱਧਰੇ ਪਾਸੇ ਮੀਂਹ ਪੈ ਗਿਆ ਹੋਣਾ ਜਿਹੜੇ ਇੰਨੇ ਹਿਸਾਬ ਠੰਡਾ ਹੋ ਗਿਆ। ਆਪਾਂ ਆਏ ਜੀ ਇੱਥੇ ਭਿੰਡੀਆਂ ਤੋੜਨ, ਤੇ ਆ ਦੇਖੋ ਇੱਥੇ ਬਾਤ ਆ, ਸਵੇਰੇ ਵਾਹ ਗਏ ਸੀਗੇ ਉਰੇ। ਤੇ ਆ ਦੇਖੋ ਆਪਣੀ ਮੂੰਗੀ ਕਿੰਨੀ ਵਧੀਆ ਖਿਲ ਰਹੀ ਹੈ ਹਵਾ ਦੇ ਨਾਲ। ਤੇ ਭਿੰਡੀਆਂ ਜੀ ਸਵੇਰੇ ਕੁਛ ਤੋੜ ਲਈਆਂ, ਛੋਟੀ ਜਿਹੀ ਬਾਲਟੀ ਇੱਕ ਮਤਲਬ ਸਹਿਜ ਨੇ ਤੋੜਤੀਆਂ ਤੀਗੀਆਂ। ਆਹ ਚਾਰ ਸਿਆੜ ਕਹਿੰਦਾ ਸੀਗਾ ਮੈਂ ਤੋੜਤੇ ਮੰਮੀ, ਉਹ ਜਿਹੜਾ ਭਾਈ ਵਾਹੁਣ ਆਇਆ ਸੀ ਨਾ ਆਪਣੇ ਪਿੰਡ ਦਾ, ਤੇ ਉਹਨੂੰ ਦੇਤੀਆਂ ਸੀਗੀਆਂ ਤੋੜ ਕੇ। ਕਿਉਂ ਜੀ ਹੁਣ ਇੱਕ ਨੇ ਬਸ ਆਪਾਂ ਤੋਂ ਕਿਹੜਾ ਇੰਨੀਆਂ ਖਾ ਹੋਇਆ ਕਰਨੀਆਂ ਨੇ ਰੋਜ਼ ਦੀ ਰੋਜ਼। ਅੱਜ ਸਵੇਰੇ ਮੈਂ ਤਾਂ ਮੂੰਗੀ ਮਸਰੀ ਦੀ ਦਾਲ ਬਣਾਈ ਸੀਗੀ, ਤੇ ਫਿਰ ਕਦੇ ਕਿਸੇ ਨੂੰ ਦੇ ਦਿਆ ਕਰਾਂਗੇ, ਕਦੇ ਕਿਸੇ ਨੂੰ, ਕਦੇ ਘਰੇ ਬਣਾ ਲਿਆ ਕਰਾਂਗੇ, ਇੱਦਾਂ ਹੀ ਜੀ ਆਪਾਂ ਚੱਲਦਾ ਰਹਿੰਦਾ ਬਸ ਆਪਣਾ। ਤੇ ਆਹ ਚਾਰ ਸਿਆੜ ਸਹਿਜ ਨੇ ਤੋੜਤੇ, ਹੁਣ ਉਹ ਪਰਲੇ ਰਹਿੰਦੇ ਨੇ, ਉਹ ਤੋੜਦੇ ਆ। ਤੇ ਜੀ ਇੱਧਰ ਆਪਣੇ ਲੱਗੇ ਹੋਏ ਸੀਗੇ ਜਿਹੜੇ ਚੱਪਣ ਕੱਦੂ ਤੇ ਖੀਰੇ ਵਗੈਰਾ, ਦੋ ਖੀਰੇ ਨਿਕਲੇ ਸੀਗੇ, ਚਾਰ ਪੰਜ ਚੱਪਣ ਕੱਦੂ ਹੋਣਗੇ। ਉਹ ਅੱਜ ਮੰਮੀ ਹੋਣੀ ਆਏ ਸੀਗੇ ਆਪਣੇ ਪੇਕੇ ਸਾਈਡੋਂ, ਤੇ ਉਹਨਾਂ ਨੂੰ ਦੇਤੇ ਆਪਾਂ ਨੇ ਭਿੰਡੀਆਂ। ਆਪਾਂ ਪਹਿਲਾਂ ਤਾਂ ਉਹਨਾਂ ਨੂੰ ਦੇਣੀਆਂ ਸੀਗੀਆਂ ਤੋੜ ਕੇ, ਫਿਰ ਜੀ ਧੁੱਪਾਂ ਬਹੁਤ ਸੀਗੀ, ਸਿਖਰ ਦੁਪਹਿਰਾ ਹੋਇਆ ਪਿਆ ਸੀਗਾ, ਫਿਰ ਅਸੀਂ ਕਿਹਾ ਚਲੋ ਛੱਡੋ ਪਰੇ। ਮੰਮੀ ਕਹਿੰਦੀ ਰਹਿਣ ਦੇ ਚੱਲ ਵੀ ਭਿੰਡੀਆਂ ਦਾ ਤਾਂ ਸਰਜੂ, ਚੱਪਣ ਕੱਦੂ ਦੇ ਤੋੜ ਲਾ। ਫਿਰ ਮੈਂ ਚੱਪਣ ਕੱਦੂ ਤੋੜ ਕੇ ਦੇਤੇ ਸੀਗੇ। ਤੇ ਹੁਣ ਇਹ ਭਿੰਡੀਆਂ ਆਹ ਦੇਖੋ ਸਹਿਜ ਦੀਆਂ ਤੋੜੀਆਂ ਹੋਈਆਂ ਸਵੇਰ ਦੀਆਂ, ਇਹਨਾਂ ਨਾਲੋਂ ਫਿਰ ਵੀ ਛੱਡੀਆਂ ਪਈਆਂ ਨੇ ਉਹਨੇ। ਚਲ ਹੁਣ ਮੈਂ ਇਹਨਾਂ ਨੂੰ ਨਹੀਂ ਫੋਲਦੀ ਹੈਗੀ, ਇਹ ਰਹਿਣ ਦਾਂਗੇ ਇੱਦਾਂ ਹੀ, ਜਿਹੜੇ ਇੱਧਰਲੀਆਂ ਰਹਿੰਦੀਆਂ ਨੇ ਉਹ ਤੋੜ ਲਾਂਗੇ। ਉਹ ਨਾ ਥੱਕ ਗਿਆ ਸਵੇਰੇ ਥੋੜ੍ਹੀਆਂ ਜਿਹੀਆਂ ਤੋੜ ਕੇ, ਕਿਉਂਕਿ ਜੀ ਕੰਡ ਬਹੁਤ ਆ ਇਹਨਾਂ ਦੇ ਵਿੱਚ, ਭਿੰਡੀਆਂ ਖਾਣੀਆਂ ਸੌਖੀਆਂ ਨੇ, ਤੋੜਨੀਆਂ ਬਹੁਤ ਔਖੀਆਂ ਨੇ। ਅੱਜ ਸਵੇਰੇ ਦਿਖਾਇਆ ਸੀ ਨਾ ਮੈਂ ਤੁਹਾਨੂੰ, ਉਹ ਲੈ ਕੇ ਆਇਆ ਬਾਹਾਂ ਜੀਆਂ ਪਾ ਕੇ, ਕਹਿੰਦਾ ਭਿੰਡੀਆਂ ਤੋੜਿਆ ਕਰਾਂਗੇ ਹੁਣ। ਮੈਂ ਉਹਨੂੰ ਕਹਿੰਦੀ ਸੀ, ਮੈਂ ਕਿਹਾ ਤੂੰ ਤਾਂ ਕਹਿ ਦਿੰਦਾ। ਭਿੰਡੀਆਂ ਹੈਗੀਆਂ ਕਾਫੀ ਲੱਗੀਆਂ ਹੋਈਆਂ, ਤੇ ਸਟੈਂਡ ਆਪਾਂ ਲੈ ਕੇ ਨਹੀਂ ਆਏ।
ਲਓ ਜੀ, ਭਿੰਡੀਆਂ ਆਪਾਂ ਨੇ ਤੋੜ ਲਈਆਂ, ਦੇਖੋ ਇੰਨੀਆਂ ਸਾਰੀਆਂ। ਤੇ ਨਾਲੇ ਫਿਰ ਸਵੇਰੇ ਅੱਜ ਆਪਾਂ ਨੇ ਦੇ ਦਿੱਤੀਆਂ ਸੀਗੀਆਂ ਤੇ ਇਹ ਹੁਣ ਆਪਣੇ ਕੋਲ ਬਚ ਗਈਆਂ। ਇਹ ਆਪਾਂ ਨਹੀਂ ਬਣਾਉਂਦੇ ਜੀ, ਆਪਣੇ ਕੋਲ ਮੂੰਗੀ ਮਸਰੀ ਪਈ ਆ, ਸਵੇਰੇ ਵੀ ਉਹੀ ਖਾਧੀ ਜਾਣੀ ਆ। ਤੇ ਆਪਾਂ ਇਹ ਦੇ ਦਿੰਦੇ ਹਾਂ ਜੋਤਕਿਆਂ ਨੂੰ, ਜੋਤ ਨਹੀਂ ਬਣਾ ਲੈਣਗੇ ਹਨਾ। ਕੀ ਕਰਨੀਆਂ ਨੇ ਆਪਾਂ ਨੇ, ਆਪਾਂ ਫੇਰ ਤਾਜ਼ੀਆਂ ਜਦੋਂ ਕੱਲ੍ਹ ਨੂੰ ਸ਼ਾਮ ਨੂੰ ਬਣਾਉਣੀਆਂ ਹੋਈਆਂ ਨੇ, ਹਾਂਜੀ ਫੇਰ ਬਣਾਉਣੀਆਂ ਹੋਈਆਂ ਫੇਰ ਤਾਜ਼ੀਆਂ ਤੋੜ ਕੇ ਬਣਾਵਾਂਗੇ। ਵੇਹੀ ਜੀ ਭਿੰਡੀ ਵਧੀਆ ਨੀ ਲੱਗਦੀ, ਹੁਣ ਤਾਂ ਤਾਜ਼ੀ ਸਬਜ਼ੀ ਆ, ਜਦੋਂ ਜੀਅ ਕਰਿਆ ਨਾ ਤੋੜ ਕੇ ਬਣਾਓ। ਕਿੰਨਾ ਵਧੀਆ ਨਜ਼ਾਰਾ, ਬਹੁਤ ਵਧੀਆ ਹਵਾ ਚੱਲਦੀ ਹੈ ਠੰਡੀ, ਜੀਅ ਨਹੀਂ ਕਰਦਾ ਇੱਥੇ ਉੱਠਣ ਨੂੰ, ਪਰ ਜਾਣਾ ਪੈਣਾ ਜੀ ਕੰਮ ਕਰਨੇ ਆ ਹਲੇ। ਤੇ ਹਵਾ ਬਹੁਤ ਸੋਹਣੀ ਲੱਗ ਰਹੀ ਹੈ ਇੱਥੇ। ਖੇਤਾਂ ਦੇ ਤਾਂ ਵੱਖਰੇ ਨਜ਼ਾਰੇ ਨੇ, ਨਾ ਕੋਈ ਆਲੇ ਦੁਆਲੇ ਹੈਗਾ ਨਾ ਵਾਸਤਾ, ਕਿਉਂਕਿ ਪਿੰਡ ਘਰ ਵੀ ਜੀ ਦੂਰ ਦੂਰ ਨੇ ਬਸ। ਇੱਥੇ ਬੱਚੇ ਕਿੱਥੇ ਕੁ ਫਿਰਦੇ ਆ, ਸ਼ਾਇਦ ਤੁਹਾਨੂੰ ਦਿਖੇ, ਉਹ ਬੱਚੇ ਖੜੇ ਨੇ ਸਟੇਡੀਅਮ 'ਚ। ਤੇ ਆਪਾਂ ਇੱਥੇ ਬੈਠੇ ਹਵਾ ਲੈ ਰਹੇ ਹਾਂ। ਸੱਚੀ ਗੱਲ ਹੈ ਜੀ, ਭਿੰਡੀਆਂ ਦੀ ਖਾਜ ਹੋਣ ਲੱਗ ਗਈ। ਹੁਣ ਦੇਖਦੇ ਹਾਂ ਜਾ ਕੇ ਹੱਥ ਧੋਨੇ ਹਾਂ ਸਾਬਣ ਦੇ ਨਾਲ, ਸਾਬਣ ਖਾਜ ਹੁੰਦੀ ਆ। ਤੇ ਦੇਖ ਲਓ ਜੀ, ਥੋੜ੍ਹੀ ਮਿਹਨਤ ਦੇ ਨਾਲ ਨਾ ਘਰ ਦੀ ਸਬਜ਼ੀ ਹੋ ਜਾਂਦੀ ਆ, ਬਸ ਥੋੜ੍ਹੀ ਮਿਹਨਤ ਕਰਨੀ ਪੈਂਦੀ ਆ। ਹੁਣ ਆਪਣੇ ਸਬਜ਼ੀ ਵਾਧੂ ਆ, ਜਿੰਨੀ ਮਰਜ਼ੀ ਬਣਾ ਬਣਾ ਖਾਓ ਬਿਨਾਂ ਸਪਰੇਅ। ਤੇ ਮੈਂ ਤੁਹਾਨੂੰ ਦਿਖਾਵਾਂ ਸਾਡੀ ਬੱਕਰੀ ਕਿੱਥੇ ਖੜੀ, ਬੈਕ ਕੈਮਰੇ ਰੱਖੋ, ਦਿਖਦੀ ਆ? ਦੇਖੋ ਉੱਥੇ ਖਾ ਰਹੀ ਆ ਡੇਕਾਂ ਉਹ, ਨਜ਼ਾਰੇ ਨੇ ਉਹਦੇ। ਠੰਡੀ ਠੰਡੀ ਹਵਾ ਚੱਲ ਰਹੀ ਹੈ, ਨਾਲੇ ਖਾ ਰਹੀ ਹੈ ਡੇਕਾਂ, ਚਾਹੇ ਗਿਰ ਜਾਵੇ। ਬਾਥਰੂਮ ਦੇ ਐਨ ਉੱਥੇ ਖੜੀ ਆ, ਬਾਦਰੇ ਤੇ ਕੰਢੇ ਤੇ ਖੜੀ ਆ ਜਮਾਂ ਹੀ। ਆ ਦੇਖੋ ਕਿੰਨੀਆਂ ਝਿੰਗਾਂ ਖਾ ਖਾ ਇਹਨਾਂ ਨੇ ਢੇਰੀਆਂ ਲਾਤੀਆਂ, ਉਹ ਦਿਖਦੀਆਂ ਨੇ ਆਹ ਵਾਲੀਆਂ, ਉਹ ਸਾਰੀਆਂ ਝਿੰਗਾਂ ਇਹਨਾਂ ਦੀਆਂ ਨੇ, ਜਿਹੜੇ ਬਾਲਣ ਇਕੱਠਾ ਹੋਈ ਜਾਂਦਾ ਬਸ, ਬਹੁਤ ਖਾਂਦੇ ਆ, ਚਾਹੇ ਗਿਰੇ ਜਾਵੇ। ਦੇਖ ਲਓ ਕਿੱਥੇ ਖੜੀ ਆ, ਪਰ ਇਹ ਜਾ ਗਿਰਦੀਆਂ ਨਹੀਂ ਹੁੰਦੀਆਂ ਹੈਗੀਆਂ, ਤੇ ਟੀਸੀ ਤੇ ਲੱਗ ਚੜ ਜਾਂਦੀਆਂ ਨੇ। ਬਾਥਰੂਮ ਦੇ ਐਨ ਟੀਸੀ ਤੇ ਖੜੀ ਆ। ਆਹ ਦੇਖੋ ਜੀ, ਆਹ ਫਿਰ ਮੈਂ ਇੱਦਾਂ ਸਵਾਹ ਦੀਆਂ ਢੇਰੀਆਂ ਲਾ ਲੈਂਦੀ ਹੁੰਦੀ ਆ, ਜਦੋਂ ਸਵੇਰੇ ਤੇਲ ਜੀ ਹੁੰਦੀ ਆ ਉਦੋਂ ਪਾਉਂਦੀ ਹੁੰਦੀ ਆ। ਆਹ ਪਈਆਂ ਨੇ ਢੇਰੀਆਂ ਸਵਾਹ ਦੀਆਂ ਵਾਲੀਆਂ ਸਾਰੀਆਂ, ਇੱਥੇ ਨੇ ਆਹ ਵਾਲੀਆਂ, ਇਹਨਾਂ ਨੂੰ ਫੇਰ ਪਾਵਾਂਗੇ। ਤੇ ਇਹਦੇ ਨਾਲ ਜਿਹੜੀ ਭੁੰਡੀ ਹੁੰਦੀ ਆ ਸਬਜ਼ੀਆਂ ਤੋਂ ਸਾਰੀ ਮਰ ਜਾਂਦੀ ਆ ਤੇ ਆਪਣੀਆਂ ਸਬਜ਼ੀਆਂ ਬਚੀਆਂ ਰਹਿੰਦੀਆਂ ਨੇ। ਚਲੋ ਜੀ ਹੁਣ ਚੱਲੀਏ, ਚਲੋ ਚਲੋ ਜੀ ਹੁਣ ਚੱਲੀਏ ਉੱਪਰ ਨੂੰ, ਕੰਮ ਕਾਰ ਕਰੀਏ। ਤੇ ਹਵਾ ਤਾਂ ਬਹੁਤ ਲੈ ਲਈ, ਠੰਡੀ ਠੰਡੀ ਬਹੁਤ ਸੋਹਣੀ ਹਵਾ ਚੱਲਦੀ ਹੈ। ਲੋਕ ਜਾ ਰਹੇ ਨੇ ਘਰਾਂ ਨੂੰ ਆਪਦਿਆਂ ਨੂੰ, ਜੀ ਲੱਗਿਆ ਪਿਆ ਇੱਥੇ ਤਾਂ।
ਅੱਜ ਦੁਪਹਿਰੇ ਜੀ ਮੰਮੀ ਤੇ ਮੇਰਾ ਭਰਾ ਆਏ ਸੀਗੇ ਤੇ ਉਹ ਚਲੇ ਗਏ ਚਾਰ ਕੁ ਵਜੇ। ਤੇ ਉਹ ਆਏ ਸੀਗੇ ਜੀ ਅੱਜ ਆਪਣੇ ਪਿੰਡ ਨਾ, ਇੱਥੇ ਜਿਹੜੀ ਮੇਰੀ ਛੋਟੀ ਭੈਣ ਆ ਚੰਡੀਗੜ੍ਹ ਵਿਆਹੀ ਹੋਈ ਆ, ਤੇ ਉਹਨਾਂ ਦੀ ਭੂਆ ਇੱਥੇ, ਤੇ ਸਕੀ ਭੂਆ ਜੀ, ਉਹਨੇ ਰਿਸ਼ਤਾ ਕਰਾਇਆ ਸੀਗਾ ਮੇਰੀ ਭੈਣ ਦਾ ਉੱਧਰ ਚੰਡੀਗੜ੍ਹ ਵੱਲ। ਤੇ ਉਹ ਜੀ ਕੱਲ੍ਹ ਉਹਨਾਂ ਦੀ ਹੋ ਗਈ ਸੀਗੀ ਡੈਥ, ਤੇ ਅੱਜ ਉਹਨਾਂ ਦਾ ਸੀਗਾ ਸੰਸਕਾਰ, ਤੇ ਉਹ ਸੰਸਕਾਰ ਤੇ ਆਏ ਹੋਏ ਸੀਗੇ ਉਹਨਾਂ ਦੇ ਤੇ, ਕਿਉਂਕਿ ਜੀ ਉਹਨਾਂ ਨੇ ਕੱਲ੍ਹ ਰੱਖ ਲਈ ਸੀਗੀ ਉਹਦੇ ਵਿੱਚ ਫਰਿੱਜ ਦੇ ਵਿੱਚ। ਉਹਨਾਂ ਦਾ ਮੁੰਡਾ ਸੀਗਾ ਬਾਹਰ ਦੁਬਈ ਗਿਆ ਹੋਇਆ, ਉਹਨਾਂ ਦੇ ਆਉਣ ਆਏ ਤੋਂ ਬਾਅਦ ਫੇਰ ਦਾਗ ਲਾਇਆ ਅੱਜ। ਤੇ ਮੰਮੀ ਤੇ ਮੇਰਾ ਭਰਾ ਆਏ ਹੋਏ ਸੀਗੇ ਅੱਜ। ਫੇਰ ਜੀ ਮੈਂ ਵੀ ਗਈ ਸੀਗੀ ਉੱਧਰ, ਜਾਣ ਜਾਣ ਦਾ ਹੱਕ ਸੀਗਾ ਆਪਣਾ। ਤੇ ਫੇਰ ਚਲੋ ਜੀ ਉੱਧਰ ਗਏ ਤੇ ਉੱਥੇ ਆਪਣਾ ਸਾਰਾ ਦੁਪਹਿਰਾ ਲੰਘ ਗਿਆ। ਅੱਜ ਆਪਾਂ ਗਏ ਸੀਗੇ ਉੱਥੇ ਡੇਢ ਇੱਕ ਵਜੇ ਚਲੇ ਗਏ ਸੀਗੇ ਜੀ, ਇੱਕ ਵਜੇ ਚਲੇ ਗਏ ਤੇ ਮੈਂ ਸਾਢੇ ਕੁ ਤਿੰਨ ਵਜੇ ਸਾਢੇ ਕੁ ਤਿੰਨ ਵਜੇ ਘਰੇ ਆ ਗਏ ਸੀਗੇ। ਤੇ ਸਹਿਜਪ੍ਰੀਤ ਰਹਿ ਪਿਆ ਸੀਗਾ ਉੱਥੇ। ਮੈਂ ਆ ਕੇ ਜੀ ਸੰਨੀ ਵਗੈਰਾ ਕਰਨੀ ਸੀਗੀ। ਫਿਰ ਮੇਰੇ ਭਰਾ ਨੇ ਵੀ ਵਾਪਸ ਜਾਣਾ ਸੀਗਾ, ਕਿਉਂਕਿ ਜੀ ਉਹਨੂੰ ਉਹਦੀ ਵੀ ਡਿਊਟੀ ਦਾ ਕੰਮ ਹੁੰਦਾ ਤੇ ਘੰਟਾ ਤਾਂ ਉਹਨਾਂ ਨੂੰ ਰਾਹ 'ਚ ਲੱਗ ਜਾਂਦਾ। ਫਿਰ ਉਹਨੇ ਜਾਣਾ ਸੀਗਾ, ਉਹ ਜਿਹੜੇ ਗੁਰਦੁਆਰਾ ਸਾਹਿਬ ਪਾਠ ਕਰਦਾ ਉੱਥੇ ਫਿਰ ਪਾਠ ਦਾ ਟਾਈਮ ਹੋ ਜਾਂਦਾ ਉਹਦਾ, ਤਾਂ ਕਰਕੇ ਉਹਨੇ ਜਲਦੀ ਮੁੜਨਾ ਸੀਗਾ। ਫਿਰ ਧਾਰਾਂ ਵੀ ਚੋਣੀਆਂ ਸੀਗੀਆਂ ਉਹਨੇ ਜਾ ਕੇ, ਤਾਂ ਫਿਰ ਉਹ ਛੇਤੀ ਅਸੀਂ ਮੁੜ ਆਏ ਸੀਗੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਨੂੰ, ਕੰਮ ਕਾਰ ਕਰਦੇ ਹਾਂ। ਤੇ ਜੀ ਅੱਜ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਜੇ ਬਲੌਗ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੇ ਚਲੋ ਜੀ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।